ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ khabar mere rah di। ਅੱਜ ਤੜਕੇ ਤੜਕੇ ਇੱਕ ਬਹੁਤ ਹੀ ਦੁਖਦਾਈ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਬਠਿੰਡਾ-ਮਾਨਸਾ ਰੋਡ ਦੇ ਉੱਤੇ ਅੱਜ ਖੜੇ ਟਰਾਲੇ ਦੇ ਵਿੱਚ ਪਿਕਅਪ ਦਾ ਹੋਇਆ ਭਿਆਨਕ ਐਕਸੀਡੈਂਟ। ਇਸ ਐਕਸੀਡੈਂਟ ਦੇ ਵਿੱਚ ਇੱਕ ਦੀ ਹੋਈ ਮੌਤ ਅਤੇ ਇੱਕ ਹੋਇਆ ਗੰਭੀਰ ਜ਼ਖਮੀ। ਜ਼ਖਮੀ ਨੂੰ ਮੌਕੇ ਦੇ ਉੱਤੇ ਸਿਵਲ ਸਹਾਰਾ ਜਨ ਸੇਵਾ ਵੱਲੋਂ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਗਿਆ ਅਤੇ ਡੈੱਡ ਬੋਡੀ ਨੂੰ ਸਿਵਲ ਹਸਪੀਟਲ ਦੇ ਮੋਰਚਰੀ ਘਰ ਦੇ ਵਿੱਚ ਰਖਵਾ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਸ਼੍ਰੀ ਅੰਮ੍ਰਿਤਸਰ ਤੋਂ ਮੂਸੇ ਪਿੰਡ ਵੱਲ ਜਾ ਰਹੀ ਪਿਕਅਪ ਡਾਲਾ, ਜੋ ਕਿ ਘਣੀ ਧੁੰਦ ਦੇ ਕਰਕੇ ਅੱਗੇ ਖੜ੍ਹਾ ਟਰਾਲਾ ਨਹੀਂ ਪਤਾ ਲੱਗਿਆ ਤੇ ਜਿਸ ਦੇ ਕਰਕੇ ਹੋਇਆ ਭਿਆਨਕ ਐਕਸੀਡੈਂਟ। ਇਸ ਐਕਸੀਡੈਂਟ ਦੇ ਵਿੱਚ ਚਾਲਕ ਦੇ ਨਾਲ ਜੋ ਸਹਾਇਕ ਆ, ਸਹਾਇਕ ਦੀ ਹੋਈ ਮੌਕੇ ਦੇ ਉੱਤੇ ਮੌਤ। ਆਓ ਜਾਣਦੇ ਆਪਾਂ ਪੂਰਾ ਮਾਮਲਾ ਸਹਾਰਾ ਜਨਸੇਵਾ ਦੇ ਵਰਕਰ ਸੰਦੀਪ ਗੋਇਲ ਦੀ ਜ਼ੁਬਾਨੀ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਯਾਰ ਸਾਹ ਚੱਲੀ ਜਾਂਦੇ ਆ। ਸਾਹ ਤਾਂ ਚੱਲੀ ਜਾਂਦੇ ਆ। ਚੱਲੀ ਜਾਂਦੇ ਬਾਈ। ਚੱਲੀ ਜਾਂਦੇ ਬਾਈ, ਪਾ ਇਹਨੂੰ।
ਚੱਕੋ, ਚੱਕੋ, ਚੱਕੋ।
ਕਰੋ ਯਾਰ ਬਾਈ, ਯਾਰ ਵਿੱਚ ਕਰੋ ਯਾਰ, ਐਂ ਕਦੋਂ ਕਰਦੇ ਹੋ ਯਾਰ?
ਬਹੁਤ ਭੈੜਾ ਹੈ।
ਕੀ ਨਾਮ ਹੈ ਤੁਹਾਡਾ ਤੇ ਕੀ ਹੋਇਆ ਕੀ ਹੈ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਹਾਂਜੀ ਸਰ।
ਇਹ ਸਵੇਰ ਅਸੀਂ ਮੰਨ ਕੇ ਚੱਲੋ 3:15 ਵਜੇ ਸਬਜ਼ੀ ਮੰਡੀ 'ਚ ਸਬਜ਼ੀ ਲੈਣ ਆਉਂਦੇ ਡੇਲੀ। ਹਾਂਜੀ, ਤੇ ਅਸੀਂ ਇਧਰੋਂ ਆ ਰਹੇ ਸੀ ਆਪਣੇ ਪਿੰਡੋਂ, ਚਨਾਰਥਲ ਪਿੰਡ ਆਪਣਾ, ਸਬਜ਼ੀ ਮੰਡੀ 'ਚ ਆਉਣਾ ਡੇਲੀ ਬਠਿੰਡੇ। ਇੱਥੇ ਐਕਸੀਡੈਂਟ ਹੋਇਆ ਪਿਆ ਸੀਗਾ ਜੀ, ਟਰਾਲਾ ਖੜਾ ਸੀਗਾ ਰੋਡ ਤੇ। ਇਹ ਮਟਰਾਂ ਦੀ ਗੱਡੀ ਅੰਮ੍ਰਿਤਸਰ ਤੋਂ ਆ ਰਹੀ ਸੀ ਮਟਰ ਲੈ ਕੇ, ਤੇ ਗਾਹਾਂ ਮੌੜ ਮੰਡੀ ਮਾਨਸਾ ਜਾਣਾ ਸੀ ਇਹਨਾਂ ਨੇ। ਇਹ ਇੱਥੋਂ ਟਰਾਲਾ ਕਹਿੰਦੇ ਖਰਾਬ ਹੋਇਆ ਪਿਆ ਸੀ, ਕਹਿੰਦੇ ਪਾਣੀ ਪੂਣੀ ਮੁੱਕਿਆ ਪਿਆ ਸੀ ਟਰਾਲੇ 'ਚ। ਉਹ ਪਾਣੀ ਪਾ ਰਹੇ ਸੀ ਤੇ ਧੁੰਦ ਵਾਲੀ ਸੀ, ਟਰਾਲੇ ਦੇ ਮਗਰ ਕੋਈ ਬੱਤੀ ਬੁੱਤੀ ਲੱਗੀ ਨਹੀਂ ਸੀ, ਤੇ ਤਾਂ ਕਰਕੇ ਤੇ ਹਾਦਸਾ ਹੋਇਆ ਜੀ। ਕੰਡਕਟਰ ਦੀ ਤਾਂ ਮੌਕੇ ਤੇ ਮੌਤ ਹੋ ਗਈ ਜੀ, ਡਰਾਈਵਰ ਦੇ ਸੱਟਾਂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਇਹ ਮੌੜ ਮੰਡੀ ਦੀ ਗੱਡੀ ਦੱਸੀ ਆ ਰਹੀ।
ਅੱਛਾ।
ਹਾਂਜੀ।
ਤੇ ਕੰਡਕਟਰ ਦੀ ਡੈਥ ਹੋ ਗਈ ਹੈ?
ਕੰਡਕਟਰ ਦੀ ਡੈਥ ਹੋਈ ਜੀ।
ਜਿਸ ਤਰ੍ਹਾਂ ਹੁਣ ਜ਼ਿਆਦਾ ਧੁੰਦ ਚੱਲ ਰਹੀ ਹੈਗੀ ਉਹਦੇ ਗੱਡੀ ਦੇ ਪਿੱਛੇ ਰਿਫਲੈਕਟਰ ਨਹੀਂ ਸੀ, ਗਲਤੀ ਕਿਹਦੀ ਮੰਨਦੇ ਹੋ?
ਹਾਂਜੀ, ਹਾਂਜੀ। ਉਹ ਟਰਾਲੇ ਵਾਲੇ ਦੀ ਗਲਤੀ ਮੰਨਾਂਗੇ ਜੀ ਆਪਾਂ, ਜਿਵੇਂ ਇੰਨੀ ਧੁੰਦ ਸੀ ਵੀ ਬੰਦਾ ਸਾਈਡ ਤੇ ਲਾ ਲੇ ਜੀ, ਨਾ ਕੋਈ ਮਗਰ ਬੱਤੀ ਲੱਗੀ ਆ, ਨਾ ਕੋਈ ਟੇਪ ਲੱਗੀ ਆ ਰੈੱਡ।
ਜੀ।
ਹਾਂਜੀ, ਤਾਂ ਕਰਕੇ।
ਤੇ ਲੱਗਦਾ ਤੁਹਾਨੂੰ ਇਹੋ ਜਿਹੇ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਤਾਂ ਹੋਣੀ ਚਾਹੀਦੀ ਹੈ। ਦੇਖੋ ਜੀ, ਮੌਕੇ ਤੇ ਟਰਾਲੇ ਵਾਲਾ ਤਾਂ ਉਹਦੀ ਫਰਾਰ ਹੋ ਗਿਆ ਜੀ। ਅਸੀਂ ਵੀ ਬਾਅਦ ਚ ਆਏ ਆ 20-25 ਮਿੰਟ, ਜੋ ਗੱਡੀ ਵੱਜ ਗਈ, ਉਹ ਨਾਲ ਦੀ ਨਾਲ ਹੀ ਵਗ ਗਏ ਟਰਾਲੇ ਵਾਲੇ ਤਾਂ। ਹਾਂਜੀ।
ਮੇਰਾ ਨਾਮ ਸੰਦੀਪ ਗੋਇਲ ਹੈ ਜੀ, ਮੈਂ ਸਹਾਰਾ ਜਨ ਸੇਵਾ ਦਾ ਵਰਕਰ ਹਾਂ। ਰਾਤਰੀ 3 ਵਜੇ ਸਾਡਾ ਸਹਾਰਾ ਕੰਟਰੋਲ ਰੂਮ ਤੇ ਸੂਚਨਾ ਮਿਲੀ, ਬਠਿੰਡਾ-ਮਾਨਸਾ ਰੋਡ ਤੇ ਮਤੀਦਾਸ ਨਗਰ ਕੋਲ ਇੱਕ ਐਕਸੀਡੈਂਟ ਹੋਇਆ ਹੈ, ਜਿਹਦੀ ਸੂਚਨਾ ਮਿਲਣ ਤੇ ਸਾਡੀ ਸਹਾਰਾ ਟੀਮ ਮੌਕੇ ਤੇ ਪਹੁੰਚੀ। ਉੱਥੇ ਇੱਕ ਭਿਆਨਕ ਐਕਸੀਡੈਂਟ ਹੋਇਆ ਸੀ। ਪਿਕਅਪ ਡਾਲਾ ਤੇ ਟਰਾਲੇ ਦੀ ਟੱਕਰ ਹੋਈ ਸੀ। ਬਹੁਤ ਭਿਆਨਕ ਦਰਦਨਾਕ ਦ੍ਰਿਸ਼ ਸੀਗਾ। ਬਹੁਤ ਭੈੜੀ ਧੁੰਦ ਸੀਗੀ, ਕੁਝ ਵੀ ਦਿਖਦਾ ਨਹੀਂ ਸੀਗਾ ਤੇ ਜਿਹਦੇ ਵਿੱਚ ਪਿਕਅਪ ਡਾਲੇ ਸਵਾਰ ਦੋ ਜਾਣੇ ਜ਼ਖਮੀ ਹੋਏ ਸੀ, ਜਿਹ 'ਚੋਂ ਇੱਕ ਦੀ ਡੈਥ ਹੋ ਗਈ। ਦੋਨਾਂ ਨੂੰ ਸਹਾਰਾ ਟੀਮ ਦੁਆਰਾ ਸਿਵਲ ਹਸਪਤਾਲ ਵਿੱਚ ਪਹੁੰਚਾਇਆ ਗਿਆ।
ਇਹ ਕਿੱਥੋਂ ਕਿੱਥੇ ਆ ਰਹੇ ਸੀ ਜੀ?
ਇਹ ਸਰ ਅੰਮ੍ਰਿਤਸਰ ਤੋਂ ਆ ਰਹੇ ਸੀਗੇ ਤੇ ਮੁੱਸਾ ਪਿੰਡ ਜਾ ਰਹੇ ਸੀਗੇ।
ਪੁਲਿਸ ਆ ਗਈ ਸੀ ਮੌਕੇ ਤੇ?
ਪੁਲਿਸ ਆ ਗਈ ਸੀ।